ਕਹਿੰਦੇ ਨੇ ਕਿ ਦੂਜੇ ਮਿੰਟ ਦਾ ਨਹੀਂ ਪਤਾ ਹੁੰਦਾ ਕੀ ਹੋ ਜਾਏ, ਤੇ ਅਜਿਹਾ ਹੀ ਕੁਝ ਲੁਧਿਆਣਾ ਦੇ ਇੱਕ ਨੌਜਵਾਨ ਦੇ ਨਾਲ ਹੋਇਆ। ਬੜੇ ਆਰਾਮ ਨਾਲ ਆਪਣੇ ਘਰ ਬੈਠਿਆ ਹੋਇਆ ਸੀ ਕਿਸੇ ਕੰਮ ਨੂੰ ਲੈ ਕੇ, ਜਿਸ ਵੇਲੇ ਦੁਕਾਨ ਤੇ ਜਾਂਦਾ ਤਾਂ ਉਸ ਦੇ ਦੋਸਤ ਵੀ ਜਿਹੜੇ ਨੇ ਉੱਥੇ ਪਹੁੰਚ ਜਾਂਦੇ ਨੇ, ਉਸ ਦੇ ਨਾਲ ਬਹਿਸ ਕਰਨੀ ਸ਼ੁਰੂ ਕਰ ਦਿੰਦੇ ਨੇ। ਇਸ ਦੇ ਨਾਲ ਹੀ ਉਸ ਦੇ ਨਾਲ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਜਾਂਦੀ ਹੈ, ਜਿਸ ਦੇ ਮਗਰੋਂ ਇਹ ਨੌਜਵਾਨ ਜਿਹੜਾ ਕਾਫੀ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ। ਤਾਂ ਮਾਮਲਾ ਲੁਧਿਆਣਾ ਦੇ ਛਾਉਣੀ ਮੁਹੱਲੇ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੇਖਿਆ ਗਿਆ ਕਿ ਨੌਜਵਾਨਾਂ ਦੇ ਵਿੱਚ ਖੂਨੀ ਝੜਪ ਹੋਈ ਹੈ। ਤਾਂ ਇਸ ਦੀ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਦੋਸਤਾਂ ਦੇ ਵੱਲੋਂ ਹੀ ਮਿਲ ਕੇ ਦੋਸਤ ਦੀ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ। ਤਾਂ ਫਿਲਹਾਲ ਦੇ ਲਈ ਦੱਸਿਆ ਜਾ ਰਿਹਾ ਕਿ ਪੁਰਾਣੀ ਰੰਜਿਸ਼ ਦੇ ਚਲਦਿਆਂ ਹੀ ਇਹ ਖੂਨੀ ਝੜਪ ਹੋਈ ਹੈ। ਤਾਂ ਵਿਅਕਤੀ ਜਿਹੜਾ ਆਪਣੇ ਘਰ ਬੈਠਿਆ ਹੋਇਆ ਸੀ ਕਿਸੇ ਕੰਮ ਦੇ ਲਈ, ਕੁਝ ਸਮਾਨ ਲੈਣ ਦੇ ਲਈ, ਜਿਸ ਵੇਲੇ ਦੁਕਾਨ ਜਾਂਦਾ ਤਾਂ ਉਸ ਵੇਲੇ ਦੋਸਤਾਂ ਦੇ ਵੱਲੋਂ ਇਸ ਦੇ ਨਾਲ ਪਹਿਲਾਂ ਤਾਂ ਬਹਿਸ ਕੀਤੀ ਜਾਂਦੀ ਹੈ, ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਦੇ ਮਗਰੋਂ ਨੌਜਵਾਨ ਕਾਫੀ ਜ਼ਿਆਦਾ ਜ਼ਖਮੀ ਹੋ ਜਾਂਦਾ ਤੇ ਪਰਿਵਾਰ ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਲੈ ਕੇ ਸਿਵਲ ਹਸਪਤਾਲ ਦੇ ਲਈ ਪਹੁੰਚਦੇ ਨੇ ਤਾਂ ਜੋ ਉਸ ਦਾ ਇਲਾਜ ਕਰਵਾਇਆ ਜਾ ਸਕੇ। ਇਸ ਦੇ ਨਾਲ ਹੀ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇਸ ਮਾਮਲੇ ਦੀਆਂ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤਾਂ ਦੇਖਣਾ ਇਹ ਹੋਏਗਾ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। ਇਸ ਵਿਚਾਲੇ ਨੌਜਵਾਨ ਦੇ ਵੱਲੋਂ ਕੀ ਕੁਝ ਬਿਆਨ ਦਿੱਤਾ ਗਿਆ, ਇੱਕ ਵਾਰ ਤੁਸੀਂ ਵੀ ਸੁਣੋ।
ਆਂਟੀ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਨਾਲ।
ਤੇ ਉਹ ਇਸ ਤੋਂ ਇਲਾਵਾ ਪਹਿਲਾਂ ਵੀ ਕਦੇ ਧਮਕੀਆਂ ਧਮਕੀਆਂ ਦਿੱਤੀਆਂ ਉਹਨਾਂ ਨੇ ਕਦੇ?
ਨਹੀਂ ਜੀ ਨਹੀਂ, ਇੱਦਾਂ ਦਾ ਕੁਛ ਨਹੀਂ ਹੋਇਆ ਪਹਿਲਾਂ, ਬਸ ਫਸਟ ਟਾਈਮ ਹੋਇਆ ਵਾ।
ਅੱਛਾ ਜੀ।
ਮੈਂ ਕਹਿੰਦੀ ਉਹਨਾਂ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਸ।
ਮੁੰਡੇ ਦੇ ਯਾਰ ਦੋਸਤ ਸੀ ਤੁਹਾਡੇ ਉਹ ਮੁੰਡੇ ਕਦੀ?
ਨਹੀਂ ਜੀ, ਯਾਰ ਦੋਸਤ ਪਹਿਲਾਂ ਤਾਂ ਸੀਗੇ, ਪਰ ਹੁਣ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਇਹ ਤਾਂ ਬੁਲਾਉਂਦਾ ਵੀ ਨਹੀਂ ਉਹਨਾਂ ਨੂੰ।
ਹਾਂਜੀ। ਕਿੰਨੇ ਕਿੰਨੀ ਦੇਰ ਹੋ ਗਈ ਨਹੀਂ ਬੁਲਾਉਂਦਾ?
ਕਾਫੀ ਦੇਰ ਹੋ ਗਈ ਹੈ।
ਕੋਈ ਲੈਣ ਦੇਣ ਨਹੀਂ ਸੀ ਉਹਨਾਂ ਨਾਲ, ਤੇ ਅੱਜ ਇੱਦਾਂ ਦਾ ਕੀ ਹੋ ਗਿਆ?
ਨਹੀਂ ਜੀ ਨਹੀਂ, ਹੁਣ ਤਾਂ ਕੋਈ ਲੈਣ ਦੇਣ ਨਹੀਂ ਸੀਗਾ। ਇਹ ਤਾਂ ਪਤਾ ਨਹੀਂ ਜੀ ਬੱਚਿਆਂ ਵਿੱਚ ਕਿਹੜੀ ਗੱਲ ਹੋਈ, ਬਸ ਸਾਨੂੰ ਤਾਂ ਇੰਨਾ ਪਤਾ ਚੱਲਿਆ ਵਾ ਕਿ ਇਹਨਾਂ ਦੇ ਵਿੱਚ ਕੋਈ ਗੱਲ ਹੋਈ, ਸਾਨੂੰ ਨਹੀਂ ਪਤਾ ਹੈਗਾ ਕਿਹੜੀ ਗੱਲ ਹੋਈ ਹੈ। ਬਸ ਇਹ ਪਤਾ ਵਾ ਕਿ ਬੱਚੇ ਦੇ ਸੱਟਾਂ ਲੱਗੀਆਂ ਵਾ ਅਤੇ ਉਹਨਾਂ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ। ਤੇ ਆਂਟੀ, ਹਾਦਸਾ ਹੋਇਆ ਕਿਹੜੀ ਜਗ੍ਹਾ ਤੇ ਹੈ?
ਸਾਡੇ ਮੁਹੱਲੇ ਤੋਂ ਬਾਹਰ।
ਕਿਹੜੀ ਕਿਹੜਾ ਕਿਹੜੀ ਜਗ੍ਹਾ ਹੈ?
ਛਾਉਣੀ ਮੁਹੱਲਾ।
ਠੀਕ।
ਕੀ ਹੋਇਆ ਕੀ ਅੱਜ?
ਪਤਾ ਨਹੀਂ ਜੀ ਕੀ ਹੋਇਆ। ਮੈਂ ਤਾਂ ਆਪਣੇ ਬੇਟੇ ਨੂੰ ਬਾਹਰ ਭੇਜਿਆ ਸੀ ਦਾਲ ਲੈਣ ਲਈ, ਤਾਂ ਸਾਨੂੰ ਤਾਂ ਉਦੋਂ ਹੀ ਪਤਾ ਚੱਲਿਆ ਜਦੋਂ ਮਹੱਲੇ ਵਾਲੇ ਚੱਕ ਕੇ ਲੈ ਆਏ ਇਹਨੂੰ।
ਅੱਛਾ ਜੀ।
ਅੱਠ ਦਸ ਮੁੰਡਿਆਂ ਨੇ ਬਹੁਤ ਬੁਰੀ ਤਰ੍ਹਾਂ ਮਾਰਿਆ ਇਹਦੇ।
ਅੱਛਾ ਜੀ, ਤੇ ਇਹ ਘਰ ਘਰ ਤੋਂ ਕਿੰਨੀ ਦੂਰੀ ਤੇ ਤੇ ਮਤਲਬ ਜਿਹੜਾ ਹੋਇਆ ਹਾਦਸਾ ਕਿ- ਕਿੱਥੇ ਹੈ?
ਇਹਦੇ ਬਸ ਥੋੜ੍ਹੀ ਜਿਹੀ ਦੂਰ ਹੀ ਹੈ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈ, ਕੋਈ ਵੀਹ ਕੁ ਘਰ ਦੂਰ ਆ।
ਕਿਹੜਾ ਮਹੱਲਾ ਤੁਹਾਡਾ?
ਮੱਲਾ ਮਹੱਲਾ ਸਾਡਾ ਛਾਉਣੀ ਮਹੱਲਾ ਜੀ।
ਅੱਛਾ ਜੀ, ਤੇ ਹੁਣ ਮੁੰਡੇ ਦੀ ਤਬੀਅਤ ਕਿੱਦਾਂ?
ਬਹੁਤ ਖਰਾਬ ਆ ਜੀ, ਉਹਦੇ ਬਲੱਡ ਬਹੁਤ ਜ਼ਿਆਦਾ ਨਿਕਲ ਰਿਹਾ ਪਿਆ ਵਾ।
ਇਸ ਤੋਂ ਪਹਿ ਇਸ ਤੋਂ ਪਹਿਲਾਂ ਵੀ ਕਦੀ ਇਦਾਂ ਹੋਇਆ?
ਨਹੀਂ ਜੀ, ਇੱਦਾਂ ਕਦੀ ਨਹੀਂ ਹੋਇਆ, ਫਸਟ ਟਾਈਮ ਹੋਇਆ ਵਾ ਅਤੇ ਪਤਾ ਨਹੀਂ ਉਹਨਾਂ ਨੇ ਕਿਹੜੀ ਗੱਲੋਂ ਮਾਰਿਆ ਇਹਦੇ।
ਅੱਛਾ ਜੀ, ਤੇ ਹੁਣ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਉਹਨਾਂ ਦੀ ਚੰਗੀ ਤਰ੍ਹਾਂ ਕੀਤੀ ਜਾਵੇ ਦੇਖਭਾਲ ਜਰਾ ਕੁ।
ਉਹਨਾਂ ਦਾ ਪਰਚਾ ਦਿੱਤਾ ਜਾਵੇ।
ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੰਥਨ ਹੈ ਜੀ।
ਅੱਛਾ, ਕੀ ਹੋਇਆ ਅੱਜ?
ਮੈਂ ਜੀ ਚੌਂਕ 'ਚ ਖੜ੍ਹਾ ਸੀਗਾ, ਉਹ ਆਏ, ਮੈਂ ਮੈਂ ਉਹਨਾਂ ਨੂੰ ਦੇਖ ਰਿਹਾ ਸੀਗਾ।
ਕਿਹਨਾਂ ਨੂੰ?
ਉਹ ਮੁੰਡੇ ਸੀਗੇ ਜਿਹੜੇ
ਅੱਛਾ।
ਕਿਹੜੇ ਚੌਂਕ 'ਚ ਖੜੇ ਸੀ?
ਆਪਣੇ ਮੰਨੇ ਦੁਕਾਨ ਕੋਲ, ਛਾਉਣੀ ਮੁਹੱਲਾ ਦਾਲ ਚੱਕੀ ਕੋਲ ਬਾਹਰ ਨਿਕਲ ਕੇ ਖੜ੍ਹਾ ਸੀ।
ਅੱਛਾ।
ਮੇਰੇ ਵੱਲ ਘੂਰ ਘੂਰ ਕੇ ਦੇਖ ਰਹੇ ਸੀਗੇ।
ਅੱਛਾ ਅੱਛਾ।
ਆਏ, ਮੈਨੂੰ ਮਾਰਨ ਲੱਗ ਗਏ ਬਸ।
ਕਿੰਨੇ ਮੁੰਡੇ ਸੀਗੇ, ਕੌਣ ਸੀਗੇ, ਕਿਉਂ ਮਾਰਨ ਲੱਗੇ?
ਸ਼ਾਹੀ ਮੁਹੱਲੇ ਦੇ ਮੁੰਡੇ ਆ।
ਅੱਛਾ।
ਨਾਮ ਵੀ ਉਹਨਾਂ ਦੇ ਤੁਹਾਨੂੰ ਮੈਂ ਦੱਸ ਦਿੰਦਾ।
ਕੀ ਨਾਮ ਹੈ?
ਪਹਿਲੇ ਨੰਬਰ 'ਤੇ ਬੱਲੂ ਆ, ਦੂਜੇ ਨੰਬਰ 'ਤੇ ਹੈਗਾ ਕਾਰਤਿਕ, ਤੀਜੇ 'ਤੇ ਹੈਗਾ ਕਾਲੂ, ਚੌਥੇ 'ਤੇ ਹਰੀ।
ਤਿੰਨ ਮੁੰਡਿਆਂ ਨੇ ਹਮਲਾ ਕੀਤਾ? ਅੱਛਾ।
ਅਤੇ ਹਮਲਾ ਛੇ ਸੱਤ ਜਣੇ ਸੀਗੇ।
ਛੇ ਸੱਤ ਜਣੇ।
ਹਾਂਜੀ।
ਕੋਈ ਪੁਰਾਣੀ ਰੰਜ
ਮਾਰਿਆ ਕਿਉਂ, ਮਾਰਿਆ ਕਿਉਂ ਤੈਨੂੰ?
ਮੈਨੂੰ ਪਤਾ ਨਹੀਂ ਕਿਉਂ ਮਾਰਿਆ, ਆਪਾਂ ਨੂੰ ਕੁਛ ਪਤਾ ਨਹੀਂ।
ਕੋਈ ਰੰਜਿਸ਼ ਤੋਂ ਆ ਤੇਰੀ ਪੁਰਾਣੀ ਰੰਜਿਸ਼ ਕੋਈ?
ਨਾ ਜੀ, ਆਪਣੀ ਕਦੀ ਲੜਾਈ ਨਹੀਂ।
ਤੂੰ ਨਾਮ ਉਹਨਾਂ ਦੇ ਦੱਸ ਰਿਹਾ, ਕਦ ਤੋਂ ਜਾਣਦਾ ਵੀਰੇ ਉਹਨਾਂ ਨੂੰ?
ਮੈਂ ਉੱਦਾਂ ਹੀ ਯਾਰ ਦੋਸਤ ਹੁੰਦੇ ਸੀਗੇ, ਮੇਰੇ ਨਾਲ ਹੀ ਲੜ ਪਏ।
ਅੱਛਾ।
ਪਤਾ ਨਹੀਂ ਆਪਾਂ ਨੂੰ ਕਿਹੜੀ ਗੱਲੋਂ ਉਹਨਾਂ ਨੇ ਮਾਰਿਆ।
ਅੱਛਾ।
ਲੜਾਈ ਕਿਸ ਕਾਰਨ ਹੋਈ, ਕੁਛ ਤਾਂ ਪਤਾ ਹੋਏਗਾ?
ਮੈਨੂੰ ਘੂਰ ਰਹੇ ਸੀਗੇ।
ਅੱਛਾ।
ਮੈਂ ਉੱਥੇ ਖੜ੍ਹਾ ਸੀ, ਆਇਆ ਚਪੇੜ ਮਾਰਤੀ। ਮੈਂ ਕਿਹਾ ਕੀ ਹੋਇਆ ਭਾਈ, ਮਾਰਨ ਲੱਗ ਗਏ ਮੈਨੂੰ।
ਤੇ- ਤੇ ਮਾਰਿਆ ਕਿੱਥੇ ਤੇਰੇ?
ਮੇਰੇ ਸਿਰ 'ਤੇ ਮਾਰਿਆ।
ਇਕੱਲਾ ਹੀ ਸੀ ਜਦੋਂ ਮਾਰਿਆ?
ਕੀ ਚੀਜ਼ਾਂ ਨਾਲ ਵਾਰ ਕੀਤਾ?
ਹਾਂਜੀ, ਇਕੱਲਾ ਹੀ ਸੀਗਾ ਮੈਂ। ਦਾਤ ਸੀਗੇ, ਖੰਡੇ ਸੀਗੇ, ਛੁਰਾ ਛੁਰੇ ਛੁਰੇ ਬਹੁਤ ਮਾਰੇ ਮੇਰੇ ਉਹਨਾਂ ਨੇ ਸਿਰ ਦੇ ਵਿੱਚ।
ਅੱਛਾ। ਅੱਛਾ, ਤੇ ਸਿਰ ਤੇ ਮਾਰੇ?
ਹਾਂਜੀ।
ਤੇ ਫਿਰ ਉਹ ਤੈਨੂੰ ਲੈ ਕੇ ਕੌਣ ਆਇਆ ਇੱਥੇ?
ਮੇਰੇ ਮੁਹੱਲੇਦਾਰ ਲੈ ਕੇ ਆਏ, ਮੇਰੀ ਫੈਮਿਲੀ ਮੇਰੇ ਨਾਲ ਆਈ ਹੈ।
ਹੁਣ ਕਿੱਦਾਂ ਤਬੀਅਤ ਤੇਰੀ?
ਹੁਣ ਮੈਂ ਸਾਹ ਵੀ ਮੈਨੂੰ ਔਖਾ ਔਖਾ ਆ ਰਿਹਾ।
ਹੂੰ, ਤੇ ਹੁਣ ਕੀ ਮੰਗ ਕਰਦੇ ਹੋ ਤੁਸੀਂ?
ਇਹਨਾਂ 'ਤੇ ਪਰਚਾ ਹੋਵੇ ਜੀ, ਕਿ ਅੱਜ ਮੇਰੇ ਮਾਰਿਆ, ਕੱਲ੍ਹ ਕਿਸੇ ਹੋਰ ਦੇ ਪੁੱਤ।
ਇਹ ਜਿਹੜੇ ਮੁੰਡਿਆਂ ਦੇ ਨਾਮ ਲੈ ਰਹੇ, ਇਹ ਕਰਦੇ ਕੀ ਨੇ ਸਾਰੇ?
ਅਵਾਰਾਗਰਦੀਆਂ ਕਰਦੇ, ਪਹਿਲਾਂ ਵੀ ਇਹਨਾਂ ਨੂੰ ਪੁਲਿਸ ਲੱਭਦੀ ਫਿਰਦੀ ਹੈ।
ਠੀਕ।
ਹਾਂਜੀ।
ਆਂਟੀ, ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹਨਾਂ ਨਾਲ।
ਤੇ ਉਹ ਇਸ ਤੋਂ ਇਲਾਵਾ ਪਹਿਲਾਂ ਵੀ ਕਦੇ ਧਮਕੀਆਂ ਧਮਕੀਆਂ ਦਿੱਤੀਆਂ ਉਹਨਾਂ ਨੇ ਕਦੇ?
ਨਹੀਂ ਜੀ ਨਹੀਂ, ਇੱਦਾਂ ਦਾ ਕੁਛ ਨਹੀਂ ਹੋਇਆ ਪਹਿਲਾਂ, ਬਸ ਫਸਟ ਟਾਈਮ ਹੋਇਆ ਵਾ।
ਅੱਛਾ ਜੀ।
ਮੈਂ ਕਹਿੰਦੀ ਉਹਨਾਂ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇ ਬਸ।
ਮੁੰਡੇ ਦੇ ਯਾਰ ਦੋਸਤ ਸੀ ਤੁਹਾਡੇ?
ਨਹੀਂ ਜੀ, ਯਾਰ ਦੋਸਤ ਪਹਿਲਾਂ ਤਾਂ ਸੀਗੇ, ਪਰ ਹੁਣ ਪਤਾ ਨਹੀਂ ਉਹਨਾਂ ਨੂੰ ਕੀ ਹੋ ਗਿਆ, ਇਹ ਤਾਂ ਬੁਲਾਉਂਦਾ ਵੀ ਨਹੀਂ ਉਹਨਾਂ ਨੂੰ।
ਕਦੀ? ਹਾਂਜੀ। ਕਿੰਨੇ ਕਿੰਨੀ ਦੇਰ ਹੋ ਗਈ ਨਹੀਂ ਬੁਲਾਉਂਦਾ?
ਕਾਫੀ ਦੇਰ ਹੋ ਗਈ ਹੈ।
ਕੋਈ ਲੈਣ ਦੇਣ ਨਹੀਂ ਸੀ ਉਹਨਾਂ ਨਾਲ, ਤੇ ਅੱਜ ਇੱਦਾਂ ਦਾ ਕੀ ਹੋ ਗਿਆ?
ਨਹੀਂ ਜੀ ਨਹੀਂ, ਹੁਣ ਤਾਂ ਕੋਈ ਲੈਣ ਦੇਣ ਨਹੀਂ ਸੀਗਾ। ਇਹ ਤਾਂ ਪਤਾ ਨਹੀਂ ਜੀ ਬੱਚਿਆਂ ਵਿੱਚ ਕਿਹੜੀ ਗੱਲ ਹੋਈ, ਬਸ ਸਾਨੂੰ ਤਾਂ ਇੰਨਾ ਪਤਾ ਚੱਲਿਆ ਵਾ ਕਿ।